17ਵਾਂ ਵਿਸ਼ਾਲ ਭੰਡਾਰਾ ਸ਼ਿਵ ਸ਼ੰਭੂ ਸੇਵਾ ਮੰਡਲ ਰਜਿਸਟਰਡ, ਮੌੜ ਮੰਡੀ, ਪੰਜਾਬ ਵਾਲਿਆਂ ਦਾ ਭੰਡਾਰਾ ਹੈ ਜੀ। ਬਹੁਤ ਵਧੀਆ ਸੇਵਾ ਚੱਲਦੀ ਪਈ ਆ। ਆਓ ਤੁਹਾਨੂੰ ਪੰਡਾਲ ਦੇ ਦਰਸ਼ਨ ਕਰਾਣੇ ਅੰਦਰ। ਆ ਸ਼ਿਵ ਮੰਦਰ ਅੰਦਰ ਬਣਾਇਆ ਹੋਇਆ। ਪੰਡੇ ਰਾਮ ਰਾਮ ਜੀ। ਦੇਖੋ, ਸਾਡੇ ਸੇਵਾਦਾਰ ਸਜਾ ਕੇ ਗਏ ਆ ਮੰਦਰ ਦਾ ਪੰਡਾਲ। ਗਰਮਾ ਗਰਮ ਛੋਲੇ ਪੂਰੀਆਂ ਚੱਲਦੇ ਪਏ ਜੀ। ਭਾਈ ਆ ਸਾਡੇ ਸੇਵਾਦਾਰ ਦਿਨ ਰਾਤ ਮਿਹਨਤ ਕਰਦੇ ਹੋਏ, ਸੇਵਾ ਕਰਦੇ ਹੋਏ। ਹੋਰ ਵੀ ਤੁਹਾਨੂੰ ਪੰਡਾਲ ਦੇ ਕਮਰੇ ਦਿਖਾਉਂਦੇ ਆ, ਬਹੁਤ ਵਧੀਆ ਬਣਾਇਆ ਹੋਇਆ। ਆਜੋ। ਮੌੜ ਮੰਡੀ ਪੰਜਾਬ ਵਾਲਿਆਂ ਦਾ ਭੰਡਾਰਾ, ਬਹੁਤ ਹੀ ਵਿਸ਼ਾਲ ਭੰਡਾਰਾ ਜੀ। ਮੌੜ ਮੰਡੀ ਸੇਵਾ ਮੰਡਲ ਦੇ ਕਮੇਟੀ ਮੈਂਬਰ ਜੀ, ਜੈ ਸ਼ਿਵ ਸ਼ੰਕਰ ਜੀ। ਆ ਸੇਵਾਦਾਰਾਂ ਵਾਸਤੇ ਬਕਾਇਦਾ ਰੂਮ ਬਣੇ ਹੋਏ ਨੇ। ਲਓ ਜੀ ਭੰਡਾਰ, ਰਾਸ਼ਨ ਭੰਡਾਰ ਬਹੁਤ ਵੱਡਾ, ਬਹੁਤ ਹੀ ਵਿਸ਼ਾਲ ਲੰਗਰ ਚੱਲਦਾ ਜੀ ਇਹਨਾਂ ਦਾ। 29 ਤਰੀਕ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਲਗਭਗ 2 ਮਹੀਨੇ ਚੱਲੂਗਾ ਜੀ।
ਇਹ ਕਾਲੀ ਬਾਬਾ ਜੀ ਹੈ ਜੀ, 73 ਦਿਨ ਹੋ ਗਏ ਨੇ।
ਇਹ ਬਾਬਾ ਜੀ ਪੈਦਲ ਯਾਤਰਾ ਕਰਕੇ ਆਏ ਜੀ ਰਾਜਸਥਾਨ ਤੋਂ, 73 ਦਿਨ ਵਿੱਚ ਪੈਦਲ ਪਹੁੰਚੇ ਜੀ ਇੱਥੇ। ਹੋਰ ਬਾਬਾ ਜੀ, ਜੈ ਸ਼ਿਵ ਸ਼ੰਕਰ।
ਜੈ ਸ਼ੰਕਰ ਜੀ।
ਜੈ ਸ਼ਿਵ ਸ਼ੰਕਰ ਜੀ। ਭੰਡਾਰਾ ਤਿਆਰ ਹੁੰਦਾ ਹੈ, ਗਰਮਾ ਗਰਮ ਪਰੌਂਠੇ, ਛੋਲੇ ਪੂਰੀਆਂ, ਦਿਨ ਰਾਤ ਸੇਵਾ ਚੱਲਦੀ ਹੈ ਜੀ। ਦੇਖੋ, ਯਾਤਰੀਆਂ ਦੇ ਠਹਿਰਨ ਵਾਸਤੇ ਬਹੁਤ ਵੱਡੇ ਵੱਡੇ ਰੂਮ ਬਣਾਏ ਹੋਏ ਨੇ, ਫ੍ਰੀ ਬਿਸਤਰੇ, ਫ੍ਰੀ ਸਭ ਕੁਝ। ਆਹ ਕਿਚਨ ਹੈ ਜੀ। ਆਹ ਦੇਖੋ ਜੀ, ਯਾਤਰੀਆਂ ਦੇ ਠਹਿਰਨ ਵਾਸਤੇ ਰੂਮ ਬਕਾਇਦਾ ਬਣਾਏ ਹੋਏ ਨੇ। ਹੋਰ ਵੀ ਤੁਹਾਨੂੰ ਦਿਖਾਣੇ, ਅੱਗੇ ਆ ਜਾਓ। ਆਹ ਦੇਖੋ, ਕਿੱਡੇ ਵੱਡੇ ਰੂਮ ਬਣਾਏ ਹੋਏ ਨੇ, ਕੰਬਲ, ਸਾਰਾ ਕੁਝ ਫ੍ਰੀ ਸੇਵਾ। ਇੱਧਰ ਵੀ ਦੇਖੋ ਜੀ, ਆਪ ਸੇਵਾਦਾਰਾਂ ਵਾਸਤੇ ਬਣਾਏ, ਉੱਪਰ ਲੈਟਰਿਨ ਬਾਥਰੂਮ, ਬਿਲਕੁਲ ਗਰਮ ਪਾਣੀ ਨਹਾਉਣ ਵਾਸਤੇ। ਆ ਸਾਡੇ ਟੀਮ ਮੈਂਬਰਸ ਕਮਰੇ ਵਿੱਚ ਨਹਾ ਧੋ ਕੇ ਰੈਡੀ ਹੋ ਗਏ ਆ, ਛੋਲੇ ਪੂਰੀਆਂ ਛਕ ਲਏ ਆ ਜੀ।